ਕਿਸਾਨ ਵੀਰੋ, ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਸੋ ਅੱਜ ਦੀ ਵੀਡੀਓ ਤਿੰਨ ਝੋਟੀਆਂ ਦਿਖਾਵਾਂਗੇ, ਚੰਗੀਆਂ ਕੱਦ ਕਾਠ ਵਾਲੇ ਪਲੀਆਂ ਵਿੱਚ ਇੱਕ ਪਾਲਕ ਬੱਛੀ। ਇਹ ਤਿੰਨੇ ਝੋਟੀਆਂ ਗੱਭਣਾ, ਡਿਟੇਲ ਵੀਰ ਤੋਂ ਪੁੱਛਦਾ ਹੋਗੇ ਕਦੀ। ਸਤਿ ਸ਼੍ਰੀ ਅਕਾਲ ਬਾਈ ਜੀ, ਨਾਮ ਐਡਰੈਸ ਦੱਸੋ ਜੀ ਆਪਣਾ
ਸਤਿ ਸ੍ਰੀ ਅਕਾਲ ਜੀ। ਨਾਮ ਮੇਰਾ ਜਸਵੀਰ ਸਿੰਘ ਹੈ ਬਾਈ, ਸੀਰਾ ਰਹਿੰਦਾ ਪਿੰਡ 'ਚ, ਪਿੰਡ ਮੌੜਨਾਭਾ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ।
ਤੇ ਮੋਬਾਈਲ ਨੰਬਰ ਆਪਣਾ ਜੀ।
ਚੁਰਾਨਵੇਂ ਇੱਕ ਸਤੱਤਰ ਸਤਾਰਾਂ ਛੇ ਸੌ ਚੁਰਾਸੀ,
ਚੁਰਾਨਵੇਂ ਇੱਕ ਸਤੱਤਰ
ਸਤਾਰਾਂ ਛੇ ਸੌ ਚੁਰਾਸੀ।
ਸਤਾਰਾਂ ਛੇ ਸੌ ਚੁਰਾਸੀ। ਆਪਾਂ ਦਿਖਾਵਾਂਗੇ ਤਿੰਨੇ ਮੱਝਾਂ ਗੱਭਣਾ ਹਨਾ, ਵਪਾਰ ਦਾ ਕੰਮ ਆਪਣਾ।
ਹਾਂਜੀ, ਹਾਂ, ਵਪਾਰ ਦਾ ਜੀ।
ਪਹਿਲੇ ਨੰਬਰ ਜਿਹੜੀ ਕਾਲੀ ਝੋਟੀ ਗੱਭਣ ਦੇਖੀ ਇਹਨੇ, ਕਿਹੜਾ ਸੂਆ ਸੂੰਦੀ ਹੈ ਜੀ?
ਇਹ ਦੂਜਾ ਸੂੰਦੀ ਹੈ ਜੀ।
ਕੈ ਕੁ ਦਿਨ ਲੈਂਦੀ ਆ ਸੂਣ ਦੇ?
ਇਹ ਦਸ ਕੁ ਦਿਨ ਲੈਂਦੀ ਹੈ ਜੀ।
ਦਸ ਦਿਨ ਸੂਣ ਚ ਬਾਕੀ।
ਹਾਂਜੀ,
ਪਹਿਲੇ ਸੂਏ ਮਾਲਕਾਂ ਨੇ ਆਪਾਂ ਨੂੰ ਦੁੱਧ ਦੱਸਿਆ ਉਹ ਕਿੰਨਾ ਕੁ ਪਾਇਆ ਨੇ?
ਇਹਨੇ ਚੌਦਾਂ ਕਿਲੋ ਦੁੱਧ ਪਾਇਆ ਜੀ ਪਹਿਲੇ।
ਚੌਦਾਂ ਕਿਲੋ ਪਲੂਣ ਨੇ ਤੇ ਨਾੜਾ ਨੂੜਾ ਖੈਰ ਲੱਤਾਂ ਲੁੱਤਾਂ ਦੇ ਹਵਾਨੇ ਚੰਗੀਆਂ ਦਿਖਾਈ ਦੇ। ਅੱਜ ਦਿਨ ਕਿੰਨੇ ਸਹੀ ਪਏ ਸੂਣ ਦੇ?
ਇਹਦੇ ਦਸ ਦਿਨ ਪਾਇਆ ਬਾਈ, ਸਹੀ ਉਹ ਵੱਧ ਵੀ ਲੈ ਸਕਦੇ ਟਾਈਮ ਦੋ ਚਾਰ ਦਿਨ ਨੂੰ, ਦਸ ਤਾਂ ਪੱਕੇ ਹੀ ਪਏ।
ਕਿੰਨਾ ਦੁੱਧ ਮੰਨ ਕੇ ਲਵੇ ਬੰਦਾ?
ਇਹ ਸੋਲਾਂ ਲੀਟਰ ਦੁੱਧ ਦੇ ਦੂ ਜੀ, ਸੋਲਾਂ ਪਲੱਸ।
ਮੰਨ ਕੇ ਚੱਲੇ ਗਰਮੀ ਦੇ ਹਿਸਾਬ 'ਚ ਪੰਦਰਾਂ ਕਿਲੋ ਵਾਲੀ ਮੈਂ ਹੈਗੀ ਆ।
ਹਾਂਜੀ, ਸੋਲਾਂ ਪਲੱਸ ਕਰ ਦੂਗੀ ਦੁੱਧ।
ਠੀਕ ਹੈ, ਭਾਅ ਇਹਦਾ ਕੀ ਰੱਖਿਆ ਜੀ ਅੱਜ?
ਮੁੱਲ ਇਹਦਾ ਇੱਕ ਚਾਲੀ ਹੈ ਜੀ, ਮਾਨਤਾਨ ਹੋ ਜੂ ਜੀ ਮੌਕੇ ਤੇ।
ਮਾਨਤਾਨ ਹੋ ਜਾਊਗਾ ਧੋਰੀ ਵਾਰ ਨੂੰ। ਸੋ ਫਿਰ ਇੱਕ ਲੱਖ ਚਾਲੀ ਹਜ਼ਾਰ ਦੇ ਵਿੱਚੋਂ ਥੋੜਾ ਬਹੁਤਾ ਮਾਨਤਾਨ ਹੋ ਜਾਊਗਾ। ਸਿੰਗ ਮੂੰਹ ਮੱਥਾ ਦੇਖੋ, ਕੁੰਡਾ ਸਿੰਗ ਤੇ ਰਾਜੀ ਪੜੀ ਵੀ ਚੌੜੇ ਪਿੱਠੇ ਦੀ। ਇੱਕ ਲੱਖ ਚਾਲੀ ਹਜ਼ਾਰ ਰੁਪਇਆ ਕੀਮਤ ਆ। ਝੋਟੀ ਕਾ ਜਿਹਾ ਮੁੱਦੀ ਸਾਹਣ ਵਰਗੀ ਪਈ ਆ, ਰਾਜੀ ਬਹੁਤ ਆ ਤੇ ਲੇਵਾ ਬਿਲਕੁਲ ਕੰਪੈਕਟ ਆ, ਕੋਈ ਇਹ ਨਹੀਂ ਗੱਲ ਟੁੱਟਵਾ ਲੇਵਾ ਇਹਦਾ। ਤੇ ਦੇਖੋ ਮੂੰਹ ਮੱਥਾ, ਜਿੰਦ ਜਾਨ ਪਲੀ ਪੁਲੀ ਬਹੁਤ ਜ਼ਿਆਦੇ ਆ। ਕੋਈ ਵੀ ਰੇਹ ਤਾਂ ਮੰਨ ਕੇ ਆਵੇ ਨਾ ਵੀ ਛੋਟੀ ਹੋਊਗੀ, ਫੁੱਲ ਸਾਈਜ਼ ਆ, ਫੁੱਲ ਵੱਡੀ ਆ। ਪਿੱਠ ਪੁੜ ਦੀ ਬਣਤਰ ਚੌੜੀ, ਜਿਵੇਂ ਕਹਿੰਦਾ ਠਿੱਕਰੇ ਵਰਗੀ ਬੈੜ ਆ, ਸੌਰੀ ਝੋਟੀ ਆ, ਉਹ ਝੋਟੀ ਆ। ਸਮੀ ਪਲੀ ਬਹੁਤ ਆ ਤੇ ਥਣਾ 'ਚ ਬਿੱਥੀ ਬਹੁਤ ਚੰਗੀ ਆ ਤੇ ਖਿੱਚਣ ਖੁੱਚਣ ਜੀਪਾ ਓਕੇ ਆ ਜਮਾ ਜੀ।
ਬਹੁਤ ਓਕੇ ਆਈ ਜਮਾਂ ਚਾਰੇ ਦਿਨ।
ਸੋ ਥਣਾ ਦੀ ਓਕੇ ਆ, ਗੱਭਣ ਝੋਟੀ, ਇੱਕ ਲੱਖ ਚਾਲੀ ਹਜ਼ਾਰ ਕੀਮਤ, ਦੂਜਾ ਸੂਆ ਸੂੰਦੀ ਆ। ਜਿੰਦ ਜਾਨ ਤੇ ਕੱਦ ਕਾਠ ਬਾਡੀ ਸਟਰਕਚਰ ਪੂਰਾ ਫੁੱਲ ਆ। ਦੂਜਾ ਸੂਆ ਸੂਣ ਨੂੰ ਕੁਝ ਕੁ ਦਿਨ ਇਹਦੇ ਬਾਕੀ ਪਏ ਆ। ਬਸ ਠੀਕ ਆ, ਮੋੜ ਲਿਓ। ਕੋਈ ਟੀਕਾ ਵਗੈਰਾ ਤੇ ਪੁੱਛਿਆ ਕਿਹੜਾ ਵਧੀਆ ਭਰਾਇਆ ਵਾ?
ਨਹੀਂ, ਤੂੰ ਪੁੱਛਿਆ ਨਹੀਂ ਵੀਰੇ, ਉਹ ਵਧੀਆ ਸੀਵ ਨਹੀਂ ਭਰਾਉਂਦੇ ਆ ਬੰਦੇ ਜਿਨ੍ਹਾਂ ਤੋਂ ਲਈ ਆ।
ਠੀਕ ਹੈ। ਸੋ ਰਾਜੀ ਪੜੀ ਪੁੜੀ ਦੇਖੋ ਬਹੁਤ ਜ਼ਿਆਦੇ ਆ। ਸੂਣ ਦੇ ਨੈਟ ਸਹੀ ਦਸ ਤੋਂ ਅੰਦਰ ਅੰਦਰ ਸੂਪੂ, ਦਸ ਦਿਨਾਂ ਤੋਂ ਅੰਦਰ ਅੰਦਰ। ਕਿੰਨੇ ਦਿਨ ਸਹੀ ਨੈਟ ਸੂਪੂ ਵੀਰੇ?
ਦਸ ਕੁ ਦਿਨ ਲੈਂਦੀ ਆ ਬਾਈ ਹਜੇ, ਦਸ ਦਿਨ ਉਹਨਾਂ ਨੇ ਕਿਹਾ ਵੀ ਪਏ ਹੈਗੇ, ਬਾਕੀ ਹੈਗੇ ਇਹਦੇ ਵੀ ਇੱਕ ਅੱਧਾ ਦਿਨ ਉੱਪਰ ਦੀ ਵੀ ਲੈ।
ਠੀਕ ਹੈ, ਇੱਕ ਅੱਧਾ ਦਿਨ ਉੱਪਰ ਥੱਲੇ ਲੈ ਜੇ। ਠੀਕ ਹੈ, ਦਸ ਦਿਨਾਂ ਦੇ ਅੰਦਰ ਅੰਦਰ ਝੋਟੀ ਸੂਪੂਗੀ। ਥਣ ਥੁਣ ਦੇਖੋ ਓਕੇ ਆ ਪੂਰਾ ਮੁੱਠੀ ਵਾਲਾ। ਅੱਗੇ ਦੂਜੇ ਨੰਬਰ ਤੇ ਦੇਖੀਏ ਨਾ ਬੂਰੀ ਫੁੱਲੀ ਆਪਾਂ, ਇਹ ਕਿਹੜਾ ਸੂਆ ਸੂੰਦੀ ਆ ਜੀ?
ਇਹ ਵੀ ਦੂਜੇ ਹੀ ਸੂੰਦੀ।
ਦੂਜਾ ਸੂਆ ਸੂੰਦੀ ਆ, ਪਿਓਰ ਪੱਕੇ ਬੂਰੇ ਰੰਗ ਚ ਆ ਗਈ ਹਨਾ।
ਹਾਂਜੀ,
ਤੇ ਕਿੰਨੇ ਕੁ ਦਿਨ ਬਾਕੀ ਆ ਸੂਣ ਦੇ?
ਇਹ ਵੀ ਪੰਜ ਸੱਤ ਦਿਨ ਲਊਗੀ।
ਪੰਜ ਸੱਤ ਕੁ ਦਿਨ ਸੂਣ ਚ ਬਾਕੀ। ਤੇ ਇਹਦਾ ਕੀ ਰਿਕਾਰਡ ਸੀ ਦੂਜੇ ਸੂਏ ਦਾ? ਪਹਿਲੇ ਦਾ
ਇਹਨੇ ਪੰਦਰਾਂ ਕਿਲੋ ਦੁੱਧ ਪਾਇਆ ਜੀ, ਐਤਕੀ ਵੀਹ ਪਲੱਸ ਦੁੱਧ ਦੀ।
ਭਲੂਣ ਨੇ ਪੰਦਰਾਂ ਕਿਲੋ ਕਿੰਨ ਮੰਨ ਕੇ ਚੱਲੇ ਵੀਹ ਕਿਲੋ ਵਾਲੀ ਝੋਟੀ ਹੈਗੀ ਆ।
ਹਾਂਜੀ,
ਇਹਦਾ ਮੁੱਲ ਕੀ ਰੱਖਿਆ ਜੀ?
ਇਹਦਾ ਮੁੱਲ ਵੀ ਇੱਕ ਚਾਲੀ ਹੈ ਜੀ।
ਇੱਕ ਲੱਖ ਚਾਲੀ ਹਜ਼ਾਰ ਰੁਪਏ ਮੁੱਲ ਆ। ਵੀਰ ਦੱਸਦਾ ਪਿਆ ਕਿ ਵੀਹ ਕਿਲੋ ਤੋਂ ਪਾਰ ਦਾ ਦੁੱਧ ਪਾ ਦੂਗੀ ਇਹ। ਸਿੰਗ ਮੂੰਹ ਮੱਥਾ ਚੰਗਾ, ਕੁੰਡਾ ਸਿੰਗ ਮੁੜਿਆ ਵਾ ਤੇ ਰਾਜੀ ਸੰਭੀ ਪਲੀ ਵੀ ਬਹੁਤ ਜ਼ਿਆਦੇ ਆ। ਇਹਦਾ ਮੁੱਲ ਵੀ ਹੈਗਾ ਇੱਕ ਲੱਖ ਚਾਲੀ ਹਜ਼ਾਰ ਰੁਪਈਆ। ਫੁੱਲ ਸਾਈਜ਼ ਆ, ਫੁੱਲ ਸੁਨੱਖਾ ਪਾਣਾ ਤੇ ਮੁੱਠੀ ਵਾਲਾ ਥਾਣਾ ਤੇ ਚੀਪਾ ਚੂਪਾ ਥਾਣਾ ਦਾ ਓਕੇ। ਪੋਲੀ ਆ ਖਚਾਈ ਦੀ?
ਪੋਲੀ ਹੈ ਜੀ।
ਤੇ ਖਚਾਈ ਦੀ ਵੀਰ ਦੱਸਦਾ ਪਿਆ ਕਿ ਪੂਰੀ ਪੋਲੀ ਆ। ਵੀਹ ਕਿਲੋ ਦੱਸਦਾ ਪਿਆ ਕਿ ਵੀ ਦੁੱਧ ਪਾ ਦੂਗੀ, ਗੱਭਣ ਆ ਇਹ। ਤੁਸੀਂ ਨਿਰਖ ਪਰਖ ਆਪਦੀ ਸਮਝ ਨਾਲ ਲੈਣੀ ਆ। ਸੋ ਥਣ ਤੁਹਾਨੂੰ ਦੇਖੋ ਸੋਹਣਾ, ਪੂਰਾ ਮੁੱਠੀ ਵਾਲਾ ਸਾਫ ਸੁਥਰਾ, ਪਿਓਰ ਪੱਕੇ ਬੂਰੇ ਰੰਗ ਦੇ ਵਿੱਚ ਆ, ਕੋਈ ਕਾਲੀ ਭੱਫ ਨਹੀਂ ਦਿਖਾਈ ਦਿੰਦੀ ਇਹ 'ਚ। ਪੂਰਾ ਸਾਈਜ਼ ਵੀ ਚੰਗਾ ਤੇ ਬਣਾਵਟ ਤੇ ਅੰਗ ਢੰਗ ਬਹੁਤ ਚੰਗਾ। ਕੀਮਤ ਇੱਕ ਲੱਖ ਚਾਲੀ ਹਜ਼ਾਰ ਰੁਪਈਆ। ਅੱਗੇ ਤੀਜੇ ਨੰਬਰ ਤੇ ਆਪਾਂ ਗੱਭਣ ਮੈਂ ਫਿਰ ਦੇਖੀ ਜਾਂਦੇ, ਕਿਹੜਾ ਸੂਆ ਸੂੰਦੀ ਹੈ?
ਇਹ ਵੀ ਦੂਜਾ ਸੂਆ ਸੂਈ।
ਦੂਜਾ ਸੂ। ਇਹ ਵੀ ਪਲੀ ਪੁਲੀ ਬਹੁਤ ਜ਼ਿਆਦਾ ਹੈ ਹਨਾ। ਇਹ ਦਿਨ ਕਿਆ ਕੁ ਲੈਂਦੀ ਆ?
ਇਹ ਦਸ ਕੁ ਦਿਨ ਹੀ ਲੈਂਦੀ ਹੈ।
ਦਸ ਕੁ ਦਿਨ ਇਹਦੇ ਵੀ ਸੂਣ ਚ ਬਾਕੀ ਆ। ਕਿੰਨਾ ਦੁੱਧ ਮੰਨ ਕੇ ਚੱਲੇ ਬੰਦਾ ਇਹਦਾ?
ਇਹ ਸੋਲਾਂ ਲੀਟਰ ਦੁੱਧ ਪਾ ਦੂ।
ਸੋਲਾਂ ਲੀਟਰ। ਇਹਦਾ ਭਾਅ ਕੀ ਰੱਖਿਆ ਆਪਾਂ?
ਇਹਦਾ ਮੁੱਲ ਇੱਕ ਤੀਹ ਹੈ ਜੀ।
ਇੱਕ ਲੱਖ ਤੀਹ ਹਜ਼ਾਰ। ਮਾਨਦਾਨ ਹੋ ਜਾਊਗਾ?
ਹਾਂਜੀ, ਮਾਨਤਾਨ ਹੋ ਜਾਊਗਾ।
ਧੋਰੀ ਬਾਹਰ ਨੂੰ। ਸੋ ਵੀਰ ਇੱਕ ਲੱਖ ਤੀਹ ਹਜ਼ਾਰ ਰੁਪਏ ਕੀਮਤ, ਦੂਜਾ ਸੂਆ, ਪੂਰੀ ਰਾਜੀ ਸਮੀ ਪੜੀ ਵੀ, ਲਿੱਸੀ ਨਾ ਵੀ ਕਿਸੇ ਪਾਸੇ ਹੋਣੀ, ਜਿੰਦ ਜਾਨ ਤੇ ਸਾਈਜ਼ ਵਗੈਰਾ ਵੱਡੀ ਬੁੱਢੀ ਫੁੱਲ ਆ। ਤੇ ਤਾਹਾਂ ਤੋਂ ਚੌੜੀ ਦੇਖੋ ਜਮਾ, ਕਿਆ ਬਾਤ ਆ, ਜਮਾ ਮੋਦੀ ਸਾਹਣ ਜਿੰਨੀ ਚੌੜੀ ਪਈ ਆ। ਇੱਕ ਲੱਖ ਤੀਹ ਹਜ਼ਾਰ ਰੁਪਿਆ ਕੀਮਤ ਆ। ਸੂਣ ਦੇ ਦਿਨ ਪੰਜ ਸੱਤ ਕੁ ਬਾਕੀ ਆ। ਐਤਕੀ ਕਿੰਨਾ ਦੁੱਧ ਮੰਨ ਕੇ ਪੈਸੇ ਲਾਵੇ ਬੰਦਾ ਇਹਦੇ?
ਸੋਲਾਂ ਲੀਟਰ ਦੁੱਧ ਪਾ ਦੂ ਜੀ।
ਠੀਕ ਹੈ। ਸੋ ਸੋਲਾਂ ਲੀਟਰ ਦੀ ਵੀਰ ਦੱਸਦਾ ਪਿਆ ਕਿ ਇਸ ਤੋਂ ਆਪਾਂ ਨੂੰ ਉਮੀਦ ਹੈ ਇਸ ਵਾਰ। ਦੂਜਾ ਸੂਆ ਸੂਣ ਨੂੰ ਕੁਝ ਕੁ ਦਿਨ ਬਾਕੀ, ਇੱਕ ਲੱਖ ਤੇ ਤੀਹ ਹਜ਼ਾਰ ਕੀਮਤ। ਕੱਦ ਕਾਠ ਵੀ ਚੰਗਾ ਤੇ ਜਿੰਦ ਜਾਨ ਪਲੀ ਪੁਲੀ ਵੀ ਬਹੁਤ ਜ਼ਿਆਦਾ ਵੱਡੀ ਪੂਰੀ ਹੈ ਸਾਈਜ਼ ਦੀ, ਕਿਸੇ ਪਾਸੇ ਲਿੱਸੀ ਨਾ ਵੀ ਨਹੀਂ। ਸੋ ਦੇਖੋ ਤੇ ਚੀਪੇ ਚੂਪੇ ਦੀ ਓਕੇ ਜਮਾਈ।
ਚੀਪੇ ਦੀ ਓਕੇ ਜੀ।
ਤੇ ਅੱਗੇ ਵੀਰੇ ਆਪਾਂ ਬੱਚੀ ਦੇਖੀ ਨੇ ਪਾਲ ਕੇ, ਦੀ ਉਮਰ ਕਿੰਨੀ ਕੁ ਆਈ?
ਇਹ ਸਵਾ ਕੁ ਦੋ ਸਾਲ ਦੀ ਹੈ ਵੀਰੇ।
ਸਵਾ ਦੋ ਸਾਲ। ਖੀਰੇ ਕਿ ਦੰਦ ਤੋੜ ਗਈ?
ਇਹ ਦੋ ਦੰਦ ਹੋ ਗਈ।
ਦੋ ਦੰਦ ਹੋ ਗਈ।
ਹਾਂ ਹਾਂ ਨਾ, ਇੱਕ ਹੈਗੀ ਹੈ ਜੀ ਮਾੜੀ ਜੀ ਬਚੀ ਜੀ।
ਥਣ ਚਾਰ ਜਾਂ ਫੋੜ ਸਕਦਾ ਜੀ ਕੋਈ? ਠੀਕ ਆ, ਉਰਲੇ ਪਾਸੇ ਹਨਾ।
ਹਾਂਜੀ, ਉਹ ਠੰਡੀ ਸੀਲ ਬਹੁਤ ਹੈ।
ਠੀਕ ਆ, ਬਚੀ ਹੈਗੀ। ਘਰ ਦੀ ਬੈਠ ਦੀ ਕਿ ਲੈਂਦੀ ਆਪਾਂ?
ਇਹ ਘਰ ਦੀ ਹੈ ਜੀ।
ਠੀਕ ਹੈ। ਕਿੰਨਾ ਦੁੱਧ ਸੀ ਦੀ ਮਾਂ ਦਾ?
ਇਹਦੀ ਮਾਂ ਨੇ ਦੁੱਧ ਪਾਇਆ ਜੀ ਸਤਾਈ ਲੀਟਰ।
ਠੀਕ ਹੈ। ਇਹ ਹੁਣ ਗੱਭਣ ਤਾਂ ਨਹੀਂ ਹੋਈ ਅਜੇ?
ਇਹ ਟੀਕਾ ਭਰਾ ਨੂੰ ਹੋਇਆ ਜੀ ਪੰਜ ਸੱਤ ਦਿਨ।
ਪੰਜ ਸੱਤ ਕੁ ਦਿਨ ਟੀਕਾ ਪਰ ਹੁਣ ਇਹਦਾ ਭਾਅ ਕੀ ਰੱਖਿਆ ਆਪਾਂ?
ਮੁੱਲ ਇਹਦਾ ਪੈਂਤੀ ਹਜ਼ਾਰ ਹੈ।
ਪੈਂਤੀ ਹਜ਼ਾਰ ਰੁਪਏ ਦਾ ਮੁੱਲ ਆ, ਗੁੰਜਾਇਸ਼ ਹੋ ਜੂ ਕੋਈ?
ਹਾਂ, ਮਾਨਤਾਨ ਹੋ ਜੀ ਮਾੜਾ।
ਕਰਿਓ ਮੂੰਹ ਮੱਥਾ ਮੜਾ ਉਰੇ ਨੂੰ, ਮੂੰਹ ਕਰਿਓ ਉਰੇ ਨੂੰ। ਸੋ ਵੀਰੋ ਕੱਦ ਬੈੱਡ ਦੇਖੋ ਚੰਗੀ ਆ, ਪੈਂਤੀ ਹਜ਼ਾਰ ਰੁਪਿਆ ਇਹਦੀ ਕੀਮਤ ਆ। ਸੋ ਦੇਖੋ ਮੂੰਹ ਮੱਥਾ ਚੰਗਾ ਤੇ ਜਿੰਦ ਜਾਨ ਪਲੀ ਪੁਲੀ ਬਹੁਤ, ਇੱਕ ਮਾੜੀ ਸਾਂਖ ਆ, ਪੈਂਤੀ ਹਜ਼ਾਰ ਰੁਪਏ ਕੀਮਤ ਆ। ਤੇ ਨੰਬਰ ਬੋਲੇ ਵੀਰ ਦੁਬਾਰੇ ਆਪਣਾ।
ਚੁਰਾਨਵੇਂ ਇੱਕ ਸਤੱਤਰ ਸਤਾਰਾਂ ਛੇ ਸੌ ਚੁਰਾਸੀ।
ਸੋ ਕਿਸੇ ਵੀਰ ਦੇ ਕੋਈ ਵੀ ਮੈਂ ਪਸੰਦ ਹੋਵੇ, ਇਸ ਨੰਬਰ ਤੇ ਸੰਪਰਕ ਕਰਕੇ ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ।